ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕਰੋ।
ਚਲੋ।
ਚੰਡੀਗੜ੍ਹ ਗੱਲ ਵੀ ਕੀਤੀ ਸਾਡੇ ਸੀਪੀ ਮੈਮ ਨਾਲ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜਿਹੜਾ ਟੈਂਡਰ ਨਹੀਂ ਹੋਊਗਾ, ਜਦੋਂ ਟੈਂਡਰ ਨਹੀਂ ਹੋਊਗਾ।
ਹੁਣ ਜਿਹੜੀ ਹੈ ਨੈਸ਼ਨਲ ਕਾਪੀ ਜਿਹੜੇ ਮੁਲਾਜ਼ਮਾਂ ਦੀ ਪ੍ਰਧਾਨਾਂ ਨੂੰ ਦੇ ਦਿੱਤੀ ਗਈ ਹੈ।
ਚੰਗੇ ਨਹੀਂ ਲੱਗਦੇ, ਠੀਕ ਗੱਲ। ਜੇ ਕੋਈ ਸਾਡੀ ਗੱਲ ਦੇ ਵਿੱਚ ਕੋਈ ਊਣਤਾਈ ਹੋਊਗੀ, ਕੋਈ ਗੱਲ ਤੁਹਾਨੂੰ ਕਵਾਂਗੇ, ਅਸੀਂ ਝੂਠ ਕਵਾਂਗੇ? ਅਸੀਂ ਤੁਹਾਨੂੰ ਕਹਾਂਗੇ ਭਾਈ ਨਹੀਂ, ਜਿਹੜਾ ਉਹ ਗੱਲ ਚੱਲਦੀ ਸੀ ਉਹ ਗੱਲ ਸਵੇਰੇ ਨਹੀਂ ਚਲੀ। ਗੱਲ ਚੱਲ ਰਹੀ ਹੈ ਜੀ।
जी सर। सर, अ, आज जो प्रोटेस्ट किया जाना था, पहले उसके बारे में बता दीजिए।
ਬਿਲਕੁਲ ਜੀ, ਜਿਹੜਾ ਪ੍ਰੋਟੈਸਟ ਹੈ ਉਹ ਥੋੜ੍ਹਾ ਜਿਹਾ ਡਿਲੇ ਕੀਤਾ ਗਿਆ। ਜਿਹੜੀ ਮੀਟਿੰਗ ਚੱਲਦੀ ਪਈ ਹੈ ਫਿਲਹਾਲ, ਸੂਬਾ ਕਮੇਟੀ ਦੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ, ਉਹਨਾਂ ਨਾਲ ਮੀਟਿੰਗ ਚੱਲਦੀ ਪਈ ਹੈ। ਅਸੀਂ ਉਹਨਾਂ ਨੂੰ ਬਾਰਾਂ ਵਜੇ ਦਾ ਟਾਈਮ ਦਿੱਤਾ ਹੈ ਅਲਟੀਮੇਟਮ ਵੀ ਬਾਰਾਂ ਵਜੇ ਦੇ ਬਾਅਦ 'ਚੋਂ ਅਸੀਂ ਕੁਝ ਵੀ ਕਰਾਂਗੇ, ਪੂਰਾ ਪੰਜਾਬ ਵੀ ਇਸ ਤਰ੍ਹਾਂ ਬੰਦ ਹੋ ਸਕਦਾ ਹੈ। ਤੇ ਜਿਹੜੀ ਜੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਤੁਸੀਂ ਬੈਰੀਕੇਡ ਦੇ ਰਹੇ ਹੋ ਕਿ ਇਹਨਾਂ ਨੇ ਡੀਪੂ ਦੇ ਗੇਟ ਬੰਦ ਕੀਤਾ ਹੋਇਆ, ਤੇ ਜੇ ਇਹ ਬੰਦ ਕੀਤਾ ਤਾਂ ਅਸੀਂ ਬਾਹਰ ਜਿਹੜੀਆਂ ਸਾਡੀ ਸਰਵਿਸ ਚੱਲਦੀ ਪਈ ਆ, ਉਹਨਾਂ ਨੂੰ ਰੋਡਾਂ ਤੇ ਹੀ ਬਲੌਕ ਕੀਤਾ ਜਾਊਗਾ। ਤੇ ਜਿਹੜਾ ਉਹ ਥੋੜਾ ਫੈਸਲਾ ਵਾ, ਉਹ ਅੱਧੇ ਘੰਟੇ ਦੇ ਵਿੱਚ ਆ ਜਾਣਾ। ਜਿਹੜਾ ਕਰੀਬ ਸਾਢੇ ਗਿਆਰਾਂ ਦਾ ਟਾਈਮ ਹੋਇਆ ਵਾ, ਤੇ ਬਾਰਾਂ ਵਜੇ ਜੋ ਵੀ ਫੈਸਲਾ ਹੋਇਆ, ਸੂਬਾ ਕਮੇਟੀ ਦੇ ਸੂਬਾ ਪ੍ਰਧਾਨ ਤੁਹਾਨੂੰ ਆਣ ਕੇ ਆਪ ਅਨਾਉਂਸ ਕਰਨਗੇ।
क्या रण- रणनीति क्या बनाई गई है?
ਰਣਨੀਤੀ ਇਹੀ ਹੈ ਕਿ ਸਾਡਾ ਪਹਿਲਾਂ ਜਿਹੜਾ ਕਿਲੋਮੀਟਰ ਸਕੀਮ ਦਾ ਘੋੜਾ ਲੈ ਕੇ ਆਈ ਹੈ ਸਰਕਾਰ, ਇਹਨੂੰ ਪਰਮਾਨੈਂਟ ਤੇ ਰੱਦ ਕੀਤਾ ਜਾਵੇ। ਜਿਹੜਾ ਤੁਸੀਂ ਹਰ ਹਫਤੇ ਵੇਖਣ ਦੇ ਉਹ ਤਰੀਕਾਂ ਦੇ ਤਰੀਕਾਂ ਵਧਾ ਰਹੇ ਆ, ਉਹਨੂੰ ਅਲਾਉਂਸ ਨੂੰ ਬੰਦ ਕੀਤਾ ਜਾਵੇ ਤੇ ਜਿਹਦੇ ਕਾਰਨ ਜਿਹੜਾ ਮਹਿਕਮੇ ਦਾ ਨੁਕਸਾਨ ਉਹ ਨਾ ਹੋਵੇ।
ਪਰ ਇਹ ਜਿਹੜੀ ਸਾਡੀ ਉੱਚ ਅਧਿਕਾਰੀ ਆ, ਇਹ ਚਾਹੁੰਦੇ ਕਿ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਣ ਤੇ ਅਸੀਂ ਉਹਦਾ ਬਿਲਕੁਲ ਵਿਰੋਧ ਕਰਦੇ ਪਏ ਆ। ਜੇ ਅੱਜ ਦੋ ਵਜੇ ਟੈਂਡਰ ਖੋਲ੍ਹਦੇ ਆ ਤਾਂ ਪੂਰਾ ਪੰਜਾਬ ਬੰਦ ਹੋਊਗਾ ਤੇ ਜਿਹੜਾ ਹੜਤਾਲ ਦਾ ਵਾ ਉਹ ਅਣਮਿੱਥੇ ਸਮੇਂ ਦੀ ਹੜਤਾਲ ਵੀ ਕਰ ਸਕਦੇ ਆ।
नेशनल हाईवे जाम करने की बात की जा रही है।
ਬਿਲਕੁਲ ਜੀ ਬਿਲਕੁਲ, ਸਾਰੇ ਸ਼ਹਿਰਾਂ ਵਿੱਚ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਵਿੱਚ ਆਪਣੇ ਰਾਮਾ ਮੰਡੀ ਪੀਏਪੀਯੂ ਚੌਂਕ ਆ, ਉਹ ਆ ਗੋਲਡਨ ਗੇਟ ਹੈ, ਸ਼ੇਰਪੁਰ ਚੌਂਕ ਆ, ਪਟਿਆਲੇ ਆ, ਇੱਦਾਂ ਸਾਰੇ ਸ਼ਹਿਰਾਂ ਦੇ ਵਿੱਚ, ਮੇਨ ਸ਼ਹਿਰਾਂ ਦੇ ਵਿੱਚ ਪੂਰਾ ਜਿਹੜਾ ਹਾਈਵੇ ਜਾਮ ਕੀਤੇ ਜਾਣਗੇ।
ਕਿਸ ਤਰ੍ਹਾਂ ਦੇ ਦਿਓ, ਪਿਛਲੀ ਵਾਰੀ ਤੁਸੀਂ ਹਾਈਵੇ ਜਾਮ ਕੀਤੇ ਨੈਸ਼ਨਲ ਹਾਈਵੇ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੇ ਕੋਲ ਨੋਟਿਸ ਮੰਗਣ ਦੀ ਅ, ਮੰਗ ਕੀਤੀ ਗਈ, ਨੋਟਿਸ ਆਓ।
ਬਿਲਕੁਲ ਜੀ ਬਿਲਕੁਲ, ਅਸੀਂ ਉਸ ਦਿਨ ਹੀ, ਜਿਸ ਦਿਨ ਪ੍ਰਸ਼ਾਸਨ ਨੇ ਦੁਬਾਰਾ ਮੰਗਿਆ ਸੀ, ਅਸੀਂ ਉਸ ਦਿਨ ਹੀ ਨੋਟਿਸ ਦਿੱਤੇ ਆ, ਉਸ ਦਿਨ ਤੋਂ ਹੀ ਤਰੀਕ ਦਿੱਤੀ ਆ ਤੇ ਉਸ ਦਿਨ ਤੋਂ ਪ੍ਰਸ਼ਾਸਨ ਨਾਲ ਵੀ ਸਾਡੀ ਗੱਲਬਾਤ ਚੱਲਦੀ ਵੀ, ਸਾਡੇ ਉੱਚ ਅਧਿਕਾਰੀ ਨਾਲ ਵੀ ਗੱਲ ਚੱਲਦੀ ਆ, ਪਰ ਜਿਹੜੇ ਸਾਡੇ ਉੱਚ ਅਧਿਕਾਰੀ ਉਹਨਾਂ ਨੇ ਹਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਜਿਹੜਾ ਅੱਜ ਵੀ ਉਹ ਆਣ ਕੇ ਉਹੀ ਸਮਾਂ ਮੰਗਣ ਦੇ ਜਿਹੜਾ ਉਸ ਦਿਨ ਪੀਏਪੀ ਆਣ ਕੇ ਸਾਨੂੰ ਲੈਟਰ ਜਾਰੀ ਕੀਤੀ ਸੀ। ਅਸੀਂ ਚਾਰ ਦਿਨ ਪਹਿਲਾਂ ਹੀ ਲੈਟਰ ਜਾਰੀ ਮੰਗਦੇ ਕਿ ਸਾਨੂੰ ਚਾਰ ਦਿਨ ਪਹਿਲਾਂ ਲੈਟਰ ਜਿਹੜੀ ਆ ਜਾਂ ਰੱਦ ਦੇ ਰੂਪ 'ਚ ਦਿੱਤੀ ਜਾਵੇ ਤੇ ਜਾਂ ਜਿਹੜੀ ਤਰੀਕ ਵਧਾਉਣੀ ਉਹ ਤਰੀਕ 'ਚ ਦਿੱਤੀ ਜਾਵੇ। ਨਹੀਂ ਨਹੀਂ ਦਿੰਦੇ ਤਾਂ ਤੇਈ ਤਰੀਕ ਨੂੰ ਜਿਹੜਾ ਚੱਕਾ ਜਾਮ ਪੂਰੇ ਪੰਜਾਬ ਦੇ ਵਿੱਚ ਹੋਊਗਾ।
आई है, क्या बताया गया है सरकार की तरफ?
नेशनल हाईवे जाम करना था रोडवेज कर्मचारियों ने, अब क्या बात हुई?
ਇਹਨਾਂ ਨੇ ਅੱਜ ਜੋ ਜੋ ਇਹਨਾਂ ਦੀ ਇੱਕ ਮੰਗ ਸੀਗੀ ਵੀ ਕੋਈ ਅ, ਕਿਲੋਮੀਟਰ ਸਕੀਮ ਦੇ ਵਿੱਚ ਜਿਹੜੀਆਂ ਹੈਗੀਆਂ ਕੋਈ ਟੈਂਡਰ ਪੈਣੇ ਸੀਗੇ ਜਿਹੜੀਆਂ ਨਵੀਆਂ ਬੱਸਾਂ ਦੇ, ਔਰ ਇਹ ਕਹਿੰਦੇ ਸੀ ਵੀ ਇਹ ਪ੍ਰਾਈਵੇਟਿਜ਼ਮ ਹੋ ਰਿਹਾ ਹੈਗਾ। ਉਹਦੇ ਸੰਬੰਧੀ ਇਹਨਾਂ ਨੇ ਪਹਿਲਾਂ ਚੌਦਾਂ ਤਰੀਕ ਨੂੰ ਵੀ ਬੰਦ ਕੀਤਾ ਸੀ, ਅੱਜ ਦੀ ਫਿਰ ਇਹਨਾਂ ਦੀ ਕਾਲ ਸੀਗੀ। ਇਸ ਸੰਬੰਧੀ ਅੱਜ ਜਿਹੜੀ ਹੈਗੀ ਆ ਚੰਡੀਗੜ੍ਹ ਸੈਕਟਰੀ ਲੈਵਲ ਦੇ ਉੱਤੇ ਮੀਟਿੰਗ ਹੋਈ ਹੈਗੀ ਆ। ਉਸ ਮੀਟਿੰਗ ਦੇ ਵਿੱਚ ਜਿਹੜੀ ਅੱਜ ਦੀ ਡੇਟ ਦਾ ਟੈਂਡਰ ਦੀ ਡੇਟ ਸੀਗੀ, ਉਹ ਡੇਟ ਇਹਨਾਂ ਨੇ ਪੋਸਟਪੋਨ ਕਰਕੇ ਇਕੱਤੀ ਤਰੀਕ ਇਕੱਤੀ ਦਸ ਕਰ ਦਿੱਤੀ ਗਈ ਆ ਔਰ ਉਹ ਚਿੱਠੀ ਜਿਹੜੀ ਹੈਗੀ ਜਾਰੀ ਹੋ ਗਈ ਆ। ਔਰ ਚਿੱਠੀ ਅਸੀਂ ਜੀਐਮ ਸਾਹਿਬ ਦੇ ਥਰੂ ਆਈ ਹੈਗੀ ਆ, ਉਹ ਅਸੀਂ ਲਿਆ ਕੇ ਇਹਨਾਂ ਦੇ ਹੈਂਡਓਵਰ ਕਰਤੀ ਆ ਔਰ ਇਹਨਾਂ ਨੂੰ ਦੱਸਤਾ ਵੀ ਜਿਹੜੀ ਤੁਹਾਡੀ ਮੰਗ ਸੀਗੀ ਉਹ ਤਾਂ ਟੈਂਡਰ ਜੋ ਸੀਗਾ ਉਹ ਅੱਜ ਨਹੀਂ ਹੋ ਰਿਹਾ ਹੈਗਾ। ਇਸ ਕਰਕੇ ਇਹ ਜਿਹੜਾ ਤੁਹਾਡਾ ਧਰਨਾ ਲਾਉਣਾ ਜਾਂ ਦੂਜਾ ਤੀਜਾ ਜਾਮ ਕਰਨਾ, ਇਹ ਅ, ਮਤਲਬ ਕਿ ਲਾਅ ਦੇ ਅਗੇਂਸਟ ਹੈਗਾ। ਹੁਣ ਤੁਸੀਂ ਅਸੀਂ ਚਿੱਠੀ ਉਹਨਾਂ ਨੂੰ ਦਿੱਤੇ, ਉਹ ਆਪਣੀ ਸਲਾਹਬਾਤ ਕਰ ਰਹੇ ਹੈਗੇ ਆ ਤੇ ਉਹ ਹੁਣ ਅੱਗੇ ਜੋ ਕਹਿੰਦੇ ਹੈਗੇ ਆ ਫਿਰ ਉਹਨਾਂ ਨਾਲ ਗੱਲਬਾਤ ਅਸੀਂ ਕਰਦੇ ਹੈਗੇ ਆ।
ਪੋਸਟਪੋਨ ਕਰ ਦਿੱਤਾ ਗਿਆ ਹੈ ਜਾਂ ਅ,
ਨਹੀਂ, ਉਹ ਅਜੇ ਚਿੱਠੀ ਦਿੱਤੀ ਹੈ ਜੀ, ਉਹ ਆਪਣੀ ਮੀਟਿੰਗ ਕਰ ਰਹੇ ਹੈਗੇ ਆ ਜਿੰਨੇ ਵੀ ਇਹਨਾਂ ਦੇ ਪ੍ਰਧਾਨ ਹੈਗੇ ਆ ਉੱਥੇ, ਤੇ ਉਹ ਹੁਣ ਗੱਲ ਕਰਕੇ ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ।
ਠੀਕ ਹੈ।